ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਉਮੀਦ ਕਰਦਾ ਸਾਰੇ ਭਰਾ ਵਧੀਆ ਹੋਣਗੇ। ਤੇ ਅੱਜ ਬਾਈ ਆਪਾਂ ਆਏ ਸੀਗੇ ਬੱਲੋ ਬਾਜੀ ਤੇ, ਤੇ ਇੱਥੇ ਕਬੂਤਰ ਉੱਡੇ ਸੀਗੇ 3200 ਮੁੱਢ ਨੂੰ, 49 ਕਬੂਤਰ ਉੱਡੇ ਸੀ ਬਾਈ। ਤੇ ਆਪਾਂ ਆਹ ਜੋ ਤੁਹਾਨੂੰ ਕਬੂਤਰ ਦਿਖਾ ਰਹੇ ਆ ਬਾਈ, ਮੰਦਰ ਬਾਈ ਤੁੰਗ ਵਾਲੀ ਤੋਂ, ਤੇ ਬਾਈ ਤਾਰੀ ਉਸਤਾਦ ਲੀਰਾਂ ਵਾਲੀ ਦਾ, ਸੌਰੀ, ਚੇਲੇ ਆ ਬਾਈ।
ਤੁੰਗ ਵਾਲੀ। ਨਾਲ।
ਤੇ ਆਹ ਬਾਈ ਮੰਦਰ ਆ, ਤੇ ਬਾਈ ਦੇ ਕਬੂਤਰ ਨੇ ਪਹਿਲਾ ਨੰਬਰ ਲਾਇਆ ਬਾਈ, ਸਭ ਤੋਂ ਵੱਧ ਉੱਡਿਆ ਕਬੂਤਰ। ਤੇ ਦੂਜੇ ਨੰਬਰ ਤੇ ਮਹਾਰਾਜ ਵਾਲਿਆਂ ਦਾ ਕਬੂਤਰ ਸੀ, ਤੇ ਤੀਜੇ ਨੰਬਰ ਤੇ ਆਪਣੀ ਗੋਲੀ ਸੀ। ਤੇ ਬਾਈ ਦੇ ਕਬੂਤਰ ਨੇ ਬਾਈ ਸਿਰਾ ਲਾਤਾ ਉੱਡ ਕੇ, ਢਾਂਗੀ ਜਿਹੜਾ ਵਾਧਾ ਵੀ ਜਿੱਤਿਆ, ਸਾਰਾ ਕੁਝ ਜਿੱਤਿਆ ਤੇ ਪਹਿਲਾ ਨੰਬਰ ਵੀ ਲਾਇਆ। ਕੀ ਹਾਲ ਆ ਬਾਈ?
ਠੀਕ ਠਾਕ ਬਾਈ, ਵਧੀਆ।
ਹੋਰ ਬਾਈ ਕਹਿਵਾ ਦਿੱਤਾ?
ਹਾਂ ਹਾਂ ਜੀ, ਕਹਿ।
ਤੇ ਵਧਾਈਆਂ ਬਾਈ।
ਹਾਂ, ਰੱਬ ਸੋਨੂੰ ਉਹਦਾ ਭਾਈ, ਤੇ ਮੇਰੇ ਉਸਤਾਦ ਨੂੰ ਬਹੁਤ ਬਹੁਤ ਵਧਾਈਆਂ ਬਾਈ।
ਸਹੀ ਹੈ।
ਹੀਰਾਂ ਵਾਲੇ ਤਾਰੀ ਨੂੰ ਬਾਈ ਤੇ ਇਕਬਾਲ ਨੂੰ ਬਾਈ।
ਸਹੀ ਹੈ ਭਰਾ, ਸਹੀ ਹੈ।
ਹਾਂਜੀ ਹਾਂਜੀ, ਸਾਰੇ ਪਰਿਵਾਰ ਨੂੰ ਸੁੱਖ ਸ਼ਾਂਤੀ ਨਾਲ, ਹਾਂਜੀ।
ਹਾਂ ਬਿਲਕੁਲ।
ਭਰਾਵਾਂ ਗਰੁੱਪ ਨਾਲ ਹੀ ਸਾਰੇ ਨਾਲ ਕੰਮ ਚੱਲਦਾ।
ਤੇ ਆਹ ਵੀਰੇ ਸੀਗੇ ਜੀ ਨਾਲ ਬਾਈ ਦੇ, ਆਹ ਸਾਰੇ ਭਰਾ ਇਹ ਇਹਨਾਂ ਦਾ ਬਾਈਆਂ ਦੀ ਟੀਮ ਆ ਗਈ ਸਾਰੀ।
ਬਾਈ ਯਾਰ, ਕਬੂਤਰ ਨੇ ਰੂਹ ਖੁਸ਼ ਕਰਤੀ ਉੱਡ ਕੇ।
ਹਾਂ ਬਾਈ, ਬਿਲਕੁਲ।
ਠੀਕ ਹੈ ਨਾ, ਵਿੱਥ ਪਾ ਕੇ ਉੱਡਿਆ ਰਹੀ।
ਸਿਰਾ ਲਾਤਾ ਬਾਈ, ਸਿਰਾ, ਹਾਂ।
ਮੰਨ ਲਾ ਅੱਧਾ ਅੱਧਾ ਘੰਟਾ
ਸਵਾਦ ਆ ਗਿਆ ਬਾਈ, ਸਵਾਦ।
ਬਿਲਕੁਲ ਬਾਈ, ਐਂਡ ਲਾਤਾ ਬਾਈ, ਹਾਂ ਬਿਲਕੁਲ ਬਿਲਕੁਲ। ਤੇ ਬਾਈ ਨੂੰ ਬਹੁਤ ਬਹੁਤ ਮੁਬਾਰਕਾਂ। ਆ ਵੀਰੇ ਹੁਣੀ ਨਾਲ ਆ ਗਏ। ਤੇ ਆਹ ਕਬੂਤਰ ਸੀਗਾ ਬਾਈ, ਡੱਬਾ ਬਹੁਤ ਭੈੜਾ ਉੱਡਿਆ ਬਾਈ, ਸਿਰਾ ਲਾਤਾ ਕਬੂਤਰ ਨੇ।
ਇਹ ਬਾਈ ਭੋਲੂ ਵਾਲੇ ਕਬੂਤਰਾਂ ਚ ਬਈ, ਰਸੌੜੇ ਵਾਲੇ ਚੋਂ।
ਸਹੀ ਆ ਬਾਈ।
ਹਾਂ, ਇਹ ਨਾਲ ਦਾ ਬਾਈ ਕਬੂਤਰ ਕਿਹੜਾ ਵੱਡਾ ਕਬੂਤਰ ਆ, ਬਾਈ ਤਾਰੀ ਨੇ ਮੁੱਲ ਲਿਆ ਸੀ 2,10,000 ਦਾ। ਉਹਦੇ ਪੁੱਤ ਦਾ ਪੁੱਤ ਹੈਗਾ, ਹਾਂ ਬਾਈ ਇਹ।
ਵਾਹ ਜੀ ਵਾਹ।
ਹਾਂ, ਰਸੌੜੇ ਵਾਲੇ ਦਾ ਮੰਨ ਲਾ ਬਾਈ।
ਹਾਂਜੀ, ਹਾਂਜੀ।
ਹਾਂ ਹਾਂ, ਭੋਲੂ ਵਾਲੇ ਕਬੂਤਰਾਂ ਚੋਂ ਬਾਈ।
ਠੀਕ ਆ ਵੀਰੇ, ਠੀਕ ਆ।
ਹਾਂਜੀ, ਹਾਂਜੀ।
ਇਹਨਾਂ ਦੇ ਬਾਈ ਹੋਰ ਵੀ ਆਪਣੇ ਕੋਲ ਭੈਣ ਭਰਾ ਉੱਡੇ ਗਏ ਬਾਜ਼ੀਆਂ?
ਹਾਂ, ਹੈਗੇ ਬਾਈ। ਹਾਂ ਬਾਈ, ਐਂ ਉੱਡਦੇ ਆ ਬਾਈ। ਇਹ ਵੀ ਪਹਿਲਾਂ ਬਾਈ ਜਿੱਤਿਆ ਹੋਇਆ।
ਇਹ ਕਿੱਥੇ ਜਿੱਤਿਆ ਪਹਿਲਾਂ?
ਇਹ ਪੂਲੀ ਜਿੱਤਿਆ ਬਾਈ ਪਹਿਲਾਂ ਬਾਜੀ।
ਵਾਹ ਜੀ ਵਾਹ।
ਹਾਂ, ਉਹਦੇ ਥੋੜੀ ਠੰਡ ਜੀ ਸੀ, ਬਾਲੇ ਕਬੂਤਰ ਸੀ ਉਹਦੇ।
ਅੱਛਾ ਅੱਛਾ ਅੱਛਾ।
ਹਾਂ ਜੀ।
ਇਹਨੂੰ ਬਾਈ ਉੱਡਦੇ ਨੂੰ ਕਿੰਨਾ ਟਾਈਮ ਹੋ ਗਿਆ ਘਰੇ?
ਇਹਨੂੰ ਬਾਈ 1 ਮਹੀਨਾ ਤੇ 16 ਦਿਨ ਹੋ ਗਏ ਸਹੀ ਅੱਜ।
ਵਾਹ ਜੀ ਵਾਹ, ਡੇਢ ਮਹੀਨਾ ਹੋ ਗਿਆ, ਹਾਂ।
ਹਾਂਜੀ, ਹਾਂਜੀ। ਜਮਾ ਸਹੀ।
ਦੇਖੋ ਮਿੱਤਰੋ, ਡੇਢ ਮਹੀਨਾ ਹੋ ਗਿਆ ਉੱਡਦੇ ਨੂੰ। ਤੇ ਬਾਜੀ ਤੋਂ ਬਾਅਦ ਕਿੰਨਾ ਟਾਈਮ ਬਾਅਦ ਛੱਡਿਆ ਜੀ ਬਾਈ ਇਹਨੂੰ ਬਾਜੀ ਤੋਂ ਬਾਅਦ?
ਹਫ਼ਤੇ ਬਾਅਦ ਬਾਈ ਘਰੇ ਛੱਡਣ ਲੱਗੇ।
ਸਹੀ ਹੈ, ਸਹੀ ਹੈ, ਸਹੀ ਹੈ।
ਹਾਂਜੀ।
ਤੇ ਆਹ ਜਾਨਵਰ ਬਾਈ ਬਿਲਕੁਲ ਵੀ ਹਜੇ ਠੀਕ ਬੈਠਾ ਜਾਨਵਰ ਬਾਈ। ਤੇ ਬਾਈਆਂ ਦੀ ਮਿਹਨਤ ਨੂੰ ਪ੍ਰਮਾਤਮਾ ਹੋਰ ਵੀ ਰੰਗ ਲਾਵੇ ਬਾਈ, ਤੇ ਭਰਾ ਬਾਜੀਆਂ ਜਿੱਤਦੇ ਰਹਿਣ। Thank you ਬਾਈ।
ਹਾਂ, ਬਹੁਤ ਬਹੁਤ ਧੰਨਵਾਦ।
ਧੰਨਵਾਦ ਭਰਾਵਾ ਜਿਹੜੇ ਨੇ ਅੱਜ ਸਹਿਯੋਗ ਦਿੱਤਾ ਸਾਰੇ ਭਰਾਵਾਂ ਨੇ।
ਹਾਂਜੀ ਹਾਂਜੀ ਬਾਈ।
ਇਹਦਾ ਭਰਾਵਾਂ ਨਾਲ ਰਲ ਮਿਲ ਕੇ ਹੀ ਹੁੰਦਾ ਸਾਰਾ ਕੁਝ।
ਸਹੀ ਹੈ ਵੀਰੇ।
ਹਾਂਜੀ ਹਾਂਜੀ।